ਧਾਮੀ ਸਾਹਿਬ, ਤੁਹਾਡੇ ਵੀ ਸਵਾਲ ਹੈ ਕਿ ਵਾਰ-ਵਾਰ ਸਵਾਲ ਉੱਠਦਾ ਕਿ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹਦੀ ਅਗਵਾਈ 'ਚ ਮੈਂਬਰਸ਼ਿਪ ਹੋਣੀ ਸੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ ਅਕਾਲੀ ਦਲ ਦਾ ਅੰਗ ਮੰਨਿਆ ਸੀ, ਤਾਂ ਇਕੱਠੇ ਤੌਰ ਤੇ ਸਮੁੱਚੇ ਭਰਤੀ ਹੋਣੀ ਸੀ। ਤੁਸੀਂ ਇਹਨੂੰ ਇਗਨੋਰ ਕਰ ਰਹੇ ਹੋ ਵਾਰ-ਵਾਰ।
ਉਹਨਾਂ ਦੀ ਉਹਨਾਂ ਦੀ ਅਗਵਾਈ ਚ ਨਹੀਂ, ਉਹਨਾਂ ਦੀ ਕੱਲ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ, ਉਹਨਾਂ ਨੇ ਲੁੱਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ।
ਹਾਂਜੀ,
ਉਹ ਅੱਜ ਡਿਸਕਸ ਹੋਇਆ, ਮੈਂ ਇੱਕ ਅੱਧੇ ਦਿਨ ਚ, ਇੱਕ ਦਿਨ ਚ ਮੀਟਿੰਗ ਸੱਦੂਗਾ ਸੱਤ ਮੈਂਬਰੀ ਦੀ।
ਪਹਿਲੀ ਮੀਟਿੰਗ ਹੋਏਗੀ ਇਹ?
ਹਾਂ, ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ। ਮੈਂ ਅੱਜ ਵੀ ਆਪ ਵੀ ਹਾਜ਼ਰ ਹਾਂ ਤੇ ਉਹ ਸੱਤ ਮੈਂਬਰੀ ਜਿਹੜੀ ਉਹਦੇ ਬਾਰੇ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ, ਮੈਂ ਸੱਦ ਲੂੰਗਾ ਆਪਣੇ ਤੌਰ ਤੇ।
ਇੱਕ ਸਰ ਦਸ ਤੁਹਾਨੂੰ ਚੀਮਾ ਸਾਹਿਬ, ਪਹਿਲਾਂ ਭਰਤੀ ਕਿੰਨੀ ਸੀ ਅਕਾਲੀ ਦਲ ਦੀ ਪਿਛਲੇ ਵਾਰੀ, ਹੁਣ ਕਿੰਨੀ ਮਤਲਬ ਸਵਾਲ?
ਹੁਣ ਐਗਜ਼ੈਕਟ ਐਗਜ਼ੈਕਟ ਪਿਛਲੀ ਤਾਂ ਅ, ਅ, ਮੈਂ ਰਿਕਾਰਡ ਦੇਖ ਕੇ ਹੀ ਦੱਸ ਸਕਦਾ, ਪਰ ਆਲਮੋਸਟ ਜਿੰਨੀ ਹੁਣ ਹੋ ਰਹੀ ਹੈ, ਐਤਕੀ ਉਤਸ਼ਾਹ ਪਹਿਲਾਂ ਨਾਲੋਂ ਵੀ ਵੱਧ।
ਪਿਛਲੀ ਮਤਲਬ ਕਿੰਨੀ ਸੀ?
ਐਤਕੀ ਅਸੀਂ ਪੱਚੀ ਲੱਖ ਅ, ਜਿਹੜੀ ਭਰਤੀ ਦਾ ਟੀਚਾ ਰੱਖਿਆ ਸੀਗਾ ਤੇ ਮੈਂ ਤੁਹਾਨੂੰ ਐਗਜ਼ੈਕਟ ਦੱਸਿਆ ਕਿ ਚੌਵੀ ਹਜ਼ਾਰ ਚਾਰ ਸੌ ਚਾਲੀ, ਮਤਲਬ ਚੌਵੀ ਲੱਖ ਤੇ ਜਿਹੜੀ ਜਿਹੜੀ ਹੈ ਚੁਤਾਲੀ ਹਜ਼ਾਰ ਮੈਂਬਰ ਭਰਤੀ ਕਰਨ ਵਾਸਤੇ ਫਾਰਮ ਜਿਹੜਾ ਸਾਡੇ ਕੋਲੋਂ ਜਾ ਚੁੱਕਿਆ ਤੇ ਦਸ ਹਜ਼ਾਰ ਹੁਣ ਅਸੀਂ ਹੋਰ ਚ ਪਾਉਣ ਲੱਗੇ ਹਾਂ। ਇਸ ਕਰਕੇ ਅੰਦਾਜ਼ਨ ਪਹਿਲਾਂ ਨਾਲੋਂ ਵੱਧ ਹੀ ਹੋਏ।
ਚੀਮਾ ਸਾਹਿਬ, ਇੱਕ ਨਰੇਸ਼ ਯਾਦਵ ਐਮਐਲਏ ਆ ਦਿੱਲੀ ਤੋਂ, ਉਹਨਾਂ ਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਤੋਂ। ਕਹਿੰਦੇ ਜਿਹੜੇ ਕਾਰਨਾਂ ਕਰਕੇ ਪਾਰਟੀ ਬਣੀ ਸੀ ਭ੍ਰਿਸ਼ਟਾਚਾਰ ਰੋਕਣ ਲਈ, ਉਸੇ ਦੇ ਵਿੱਚ ਹੀ ਪਾਰਟੀ ਸ਼ਾਮਲ ਹੋ ਚੁੱਕੀ ਹੈ ਭ੍ਰਿਸ਼ਟਾਚਾਰ ਦੇ ਵਿੱਚ।
ਬੇਅਦਬੀ ਵਾਲਾ, ਬੇਅਦਬੀ ਵਾਲਾ ਸੀ ਨਾ ਜੀ ਜਿਹੜਾ, ਉਹਨੇ ਹੁਣ ਕਿਹਾ ਵੀ ਆਮ ਆਦਮੀ ਪਾਰਟੀ ਭ੍ਰਿਸ਼ਟ ਪਾਰਟੀ ਵੀ ਹੈ।
ਬੇਅਦਬੀ ਵਾਲਾ
ਤੇ ਇਹ ਤਾਂ ਸਰਟੀਫਿਕੇਟ
ਚਲੋ ਗੱਲ ਇਹ ਗੱਲ ਇਹ ਅਸਲੀ ਗੱਲ ਦੱਸੇ ਨਾ ਤਾਂ ਫੇਰ ਤਾਂ ਫਾਇਦਾ।
ਜ਼ਰੂਰੀ।
ਹਾਲੇ ਅਸਲੀ ਗੱਲ ਲੁਕਾਈ ਜਾਂਦਾ ਵੀ ਜਿਹੜੀ ਕੰਮ ਉਹਨੂੰ ਮਲੇਰਕੋਟਲੇ ਭੇਜਿਆ ਸੀ ਉਹ ਉਹਦੇ ਵਿਸਤਾਰ ਦੱਸੇ ਤੇ ਫੇਰ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਵੀ ਚੱਲ ਤੂੰ ਅਖੀਰ ਤੇ ਆ ਕੇ ਸੱਚ ਤਾਂ ਬੋਲਿਆ। ਕਿਉਂਕਿ ਭ੍ਰਿਸ਼ਟ ਤਾਂ ਹੁਣ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇਹ ਇਹ ਜਿਹੜੇ ਇਹਨਾਂ ਨੇ ਬੜਾ ਵੱਡਾ ਭ੍ਰਿਸ਼ਟਾਚਾਰ ਕੀਤਾ।
ਨਹੀਂ ਨਹੀਂ, ਉਹਦਾ ਉਹਦਾ ਪੂਰਾ ਜਵਾਬ ਇਹ ਹੈ, ਵੈਸੇ ਤਾਂ ਦੇ ਤਾਂ ਮੈਂ ਤਾਂ ਘੱਟ ਹੀ ਬੋਲਦਾ ਹੁੰਦਾ, ਤੁਹਾਨੂੰ ਪਤਾ ਹੈ।
ਉੱਥੇ ਆਪਣੇ ਉਹਦੇ ਐਮਐਲਏ ਨੇ ਕਹਿ ਦਿੱਤਾ ਕੋਈ ਵੱਡੀ ਗੱਲ ਨਹੀਂ।
ਉਹਦਾ ਪੂਰਾ ਜਵਾਬ ਬੇਟਾ ਇਹ ਹੈ ਕਿ ਇੱਕ ਤਾਂ ਸੱਚ ਉਹਨੇ ਦੱਸਤਾ, ਦੂਜਾ ਸੱਚ ਜੇ ਮਲੇਰਕੋਟਲਾ ਦੱਸਦੇ ਤਾਂ ਬਹੁਤ ਭਲਾ ਪੰਜਾਬ ਦਾ ਹੋ ਜੇ। ਤੇ ਅਸੀਂ ਵੀ ਹੱਥ ਬੰਨ੍ਹਦੇ ਆ, ਮੇਰੇ ਖਿਆਲ ਉਹਦੀ ਉਹਨੂੰ ਸਨਮਾਨ ਕਰਾਂਗੇ ਜਿਹੜੀ ਅਦਾਲਤ 'ਚ ਕੈਦ ਹੋਈ ਆ ਵੀ ਨੱਬੇ ਲੱਖ ਰੁਪਈਆ ਆਇਆ, ਕਿਹਨੇ ਦਿੱਤਾ, ਕਿਉਂ ਆਇਆ, ਕਿਉਂ ਬੇਅਦਬੀਆਂ ਸ਼ੁਰੂ ਹੋਈਆਂ, ਉਹ ਵੀ ਦੱਸ ਦਿਓ। ਤਾਂ ਹੁਣ ਅਦਾਲਤ ਨੇ ਫੈਸਲਾ ਕਰਤਾ। ਇਸ ਕਰਕੇ ਤੁਹਾਡੇ ਸਵਾਲ ਦੇ ਜਵਾਬ 'ਚ ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਕਾਕਾ ਉਹ ਵੀ ਦੱਸ ਦੇ। ਧੰਨਵਾਦ।
ਭੁੱਲਰ ਸਾਹਿਬ, ਭੁੱਲਰ ਸਾਹਿਬ, ਪਰਮਜੀਤ ਸਰਨਾ ਹੋਰਾਂ ਨੇ ਅ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਰਥਨ ਕੀਤਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕਿਤੇ ਪੜ੍ਹਿਆ ਨਹੀਂ,
ਇੱਕ ਇੱਕ ਸੀਐਮ ਰਿਹਾਇਸ਼ ਤੇ ਕੱਲ੍ਹ ਜਿਹੜੀ ਰੇਡ ਹੋਈ ਹੈ ਤੇ ਇੱਕ ਜਿਹੜੀ ਅੰਦਰੋਂ ਸ਼ਰਾਬ ਫੜੀ ਜਾ ਰਹੀ ਹੈ, ਜਿਹੜੀਆਂ ਫੋਟੋ ਵਾਇਰਲ ਹੋ ਰਹੀ ਪੰਜਾਬ ਦੀ ਦਾਰੂ ਉੱਥੇ ਫੜੀ ਜਾ ਰਹੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਤੇ ਪੜ੍ਹਿਆ ਨਹੀਂ। ਮੇਰੀ ਉਹ ਕਾਪੀ
ਦੇਖੋ, ਗੱਲ ਇਹ ਹੈ ਕਿ
ਲੈ ਲਈ ਲੈ ਲਈਏ।
ਇਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਦੱਸਣਾ ਚਾਹੀਦਾ ਕਿ ਕੱਲ ਉਹਨਾਂ ਨੇ ਰੇਡ ਕੀਤਾ ਤੇ ਉੱਥੇ ਜਿਹੜਾ ਕੀ ਕੁਝ ਮਿਲਿਆ। ਹਾਲੇ ਤੱਕ ਇਲੈਕਸ਼ਨ ਕਮਿਸ਼ਨ ਨੇ ਉਹਦੀ ਕੋਈ ਡਿਟੇਲ ਸਾਂਝੀ ਨਹੀਂ ਕੀਤੀ। ਪਰ ਇਹ ਜਿਹੜੀਆਂ ਚੀਜ਼ਾਂ ਸਾਬਤ ਹੋ ਰਹੀਆਂ, ਸਾਡਾ ਤੇ ਇਹ ਨਾਮ ਬਦਨਾਮ ਹੀ ਕਰ ਰਹੇ ਦਿੱਲੀ ਜਾ ਕੇ। ਕੰਮ ਸਾਡਾ ਖਰਾਬ ਹੋ ਰਿਹਾ, ਪੈਸਾ ਸਾਡਾ ਪੰਜਾਬ ਦਾ ਜਾ ਰਿਹਾ ਤੇ ਨਵੀਆਂ ਹੁਣ ਖਬਰਾਂ ਕਿ ਸ਼ਰਾਬ ਵੀ ਪੰਜਾਬ ਦੀ ਉੱਥੇ ਜਾ ਰਹੀ ਹੈ।
ਵੈਸੇ ਕਿਸੇ ਸੀਐਮ ਤੇ ਇਦਾਂ ਰੇਡ ਕਰਨੀ, ਉਹ ਵੀ ਆਪਣੇ ਆਪ 'ਚ ਨੈਤਿਕ ਤੌਰ ਤੇ ਗਲਤੀ ਹੈ।
ਸੀਐਮ ਕੀ, ਪ੍ਰਾਈਮ ਮਿਨਿਸਟਰ ਕੀ, ਜੇ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਪੈਸੇ ਦੀ ਦੁਰਵਰਤੋਂ ਕਿਸੇ ਦੇ ਘਰ 'ਚ ਹੁੰਦੀ ਹੈ ਤਾਂ ਕਿਸੇ ਦੇ ਵੀ ਹੋ ਸਕੇ। ਸੀਐਮ ਕੋਈ ਇਮਿਊਨ ਤਾਂ ਨਹੀਂ ਹੈਗਾ।
ਉਹ ਕਹਿੰਦੇ ਕੁਝ ਮਿਲਿਆ ਨਹੀਂ ਜੀ, ਕੁਝ ਨਹੀਂ ਮਿਲਿਆ ਕਹਿੰਦੇ।
ਹੈਂ? ਨਹੀਂ, ਉਹ ਤਾਂ ਕਹਿੰਦੇ ਵੀ ਜੰਦਰੇ ਵੀ ਲੱਗੇ ਸੀ ਉੱਥੇ। ਹੁਣ ਇਹ ਤਾਂ ਇਲੈਕਸ਼ਨ ਕਮਿਸ਼ਨ ਰਿਪੋਰਟ ਜਾਰੀ ਹੋਏਗੀ, ਫਿਰ ਹੀ ਪਤਾ ਲੱਗੇਗਾ ਵੀ ਉੱਥੇ ਕੀ ਹੋਇਆ।
ਸੀਐਮ ਤਾਂ ਕਹਿ ਰਹੇ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਹੂੰ
ਉਹ ਸੀਐਮ ਤਾਂ ਕਹਿ ਹੀ ਰਿਹਾ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਚੱਲੀਏ।
ਨਹੀਂ, ਪਰ ਇਹਨਾਂ ਨੂੰ ਵੀ ਤਾਂ ਉੱਥੇ ਜਾ ਕੇ ਕੋਈ ਪੰਜਾਬ ਦਾ ਚੰਗਾ ਅਕਸ ਤਾਂ ਨਹੀਂ ਪੇਸ਼ ਕਰ ਰਹੇ ਜੋ ਕੁਝ ਉੱਥੇ ਜਾ ਕੇ ਕਰ ਰਹੇ।
ਠੀਕ, thank you ਜੀ।
ਮੈਂ ਹੁਣ
ਮੈਂਬਰੀ ਕਮੇਟੀ ਬਣੀ ਸੀ, ਉਹਦੀ ਅਗਵਾਈ 'ਚ ਮੈਂਬਰਸ਼ਿਪ ਹੋਣੀ ਸੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ ਅਕਾਲੀ ਦਲ ਦਾ ਅੰਗ ਮੰਨਿਆ ਸੀ, ਤਾਂ ਇਕੱਠੇ ਤੌਰ ਤੇ ਸਮੁੱਚੀ ਭਰਤੀ ਹੋਣੀ ਸੀ। ਤੁਸੀਂ ਉਹਨੂੰ ਇਗਨੋਰ ਕਰ ਰਹੇ ਹੋ ਬਾਰ-ਬਾਰ।
ਉਹਨਾਂ ਦੀ ਉਹਨਾਂ ਦੀ ਅਗਵਾਈ ਚ ਨਹੀਂ, ਉਹਨਾਂ ਦੀ ਕੱਲ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ, ਉਹਨਾਂ ਨੇ ਲੁੱਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ।
ਹਾਂਜੀ,
ਉਹ ਅੱਜ ਡਿਸਕਸ ਹੋਇਆ, ਮੈਂ ਇੱਕ ਅੱਧੇ ਦਿਨ ਚ ਇੱਕ ਦਿਨ ਚ ਮੀਟਿੰਗ ਸੱਦੂਗਾ ਸੱਤ ਮੈਂਬਰੀ ਦੀ।
ਪਹਿਲੀ ਮੀਟਿੰਗ ਹੋਏਗੀ ਇਹ?
ਹਾਂ, ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ। ਮੈਂ ਅੱਜ ਵੀ ਆਪ ਵੀ ਹਾਜ਼ਰ ਹਾਂ ਤੇ ਉਹ ਸੱਤ ਮੈਂਬਰੀ ਜਿਹੜੀ ਉਹਦੇ ਬਾਰੇ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ, ਮੈਂ ਸੱਦ ਲੂੰਗਾ ਆਪਣੇ ਤੌਰ ਤੇ।
ਇੱਕ ਸਰ ਦਸ ਤੁਹਾਨੂੰ ਕੀ ਮਤਲਬ ਪਹਿਲਾਂ ਭਰਤੀ ਕਿੰਨੀ ਸੀ ਅਕਾਲੀ ਦਲ ਦੀ ਪਿਛਲੇ ਵਾਰੀ, ਹੁਣ ਕਿੰਨੀ ਮਤਲਬ ਸੁਭਾਅ
ਹੁਣ ਐਗਜ਼ੈਕਟ ਐਗਜ਼ੈਕਟ ਪਿਛਲੀ ਤਾਂ ਮੈਂ ਰਿਕਾਰਡ ਦੇਖ ਕੇ ਹੀ ਦੱਸ ਸਕਦਾ, ਪਰ ਆਲਮੋਸਟ ਜਿੰਨੀ ਹੁਣ ਹੋ ਰਹੀ ਹੈ, ਐਤਕੀ ਉਤਸ਼ਾਹ ਪਹਿਲਾਂ ਨਾਲੋਂ ਵੀ ਵੱਧ।
ਪਿਛਲੀ ਮਤਲਬ ਕਿੰਨੀ ਸੀ?
ਐਤਕੀ ਅਸੀਂ ਪੱਚੀ ਲੱਖ ਜਿਹੜੀ ਭਰਤੀ ਦਾ ਟੀਚਾ ਰੱਖਿਆ ਸੀਗਾ ਤੇ ਮੈਂ ਤੁਹਾਨੂੰ ਐਗਜ਼ੈਕਟ ਦੱਸਿਆ ਕਿ ਚੌਵੀ ਹਜ਼ਾਰ ਚਾਰ ਸੌ ਚਾਲੀ, ਮਤਲਬ ਚੌਵੀ ਲੱਖ ਤੇ ਜਿਹੜੀ ਹੈ ਚੁਤਾਲੀ ਹਜ਼ਾਰ ਮੈਂਬਰ ਭਰਤੀ ਕਰਨ ਵਾਸਤੇ ਫਾਰਮ ਜਿਹੜਾ ਸਾਡੇ ਕੋਲੋਂ ਜਾ ਚੁੱਕਿਆ ਤੇ ਦਸ ਹਜ਼ਾਰ ਹੁਣ ਅਸੀਂ ਹੋਰ ਚ ਪਾਉਣ ਲੱਗੇ ਹਾਂ। ਇਸ ਕਰਕੇ ਅੰਦਾਜ਼ਨ ਪਹਿਲਾਂ ਨਾਲੋਂ ਵੱਧ ਹੋਏ।
ਚੀਮਾ ਸਾਹਿਬ, ਇੱਕ ਨਰੇਸ਼ ਯਾਦਵ ਐਮਐਲਏ ਆ ਦਿੱਲੀ ਤੋਂ, ਉਹਨਾਂ ਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਤੋਂ। ਕਹਿੰਦੇ ਜਿਹੜੇ ਕਾਰਨਾਂ ਕਰਕੇ ਪਾਰਟੀ ਬਣੀ ਸੀ ਭ੍ਰਿਸ਼ਟਾਚਾਰ ਰੋਕਣ ਲਈ, ਉਸੇ ਦੇ ਵਿੱਚ ਹੀ ਪਾਰਟੀ ਸ਼ਾਮਲ ਹੋ ਚੁੱਕੀ ਹੈ ਭ੍ਰਿਸ਼ਟਾਚਾਰ ਦੇ ਵਿੱਚ।
ਬੇ ਬੇਅਦਬੀ ਵਾਲਾ ਬੇਅਦਬੀ ਵਾਲਾ ਸੀ ਨਾ ਜੀ ਜਿਹੜਾ, ਉਹਨੇ ਹੁਣ ਕਿਹਾ ਵੀ ਆਮ ਆਦਮੀ ਪਾਰਟੀ ਭ੍ਰਿਸ਼ਟ ਪਾਰਟੀ ਵੀ ਹੈ।
ਬੇਅਦਬੀ ਵਾਲਾ
ਇਹ ਤਾਂ ਸਰਟੀਫਿਕੇਟ
ਚਲੋ ਗੱਲ ਇਹ ਗੱਲ ਇਹ ਅਸਲੀ ਗੱਲ ਦੱਸੇ ਨਾ ਤਾਂ ਫੇਰ ਤਾਂ ਫਾਇਦਾ।
ਜ਼ਰੂਰੀ।
ਹਾਲੇ ਅਸਲੀ ਗੱਲ ਲੁਕਾਈ ਜਾਂਦਾ ਵੀ ਜਿਹੜੀ ਕੰਮ ਉਹਨੂੰ ਮਲੇਰਕੋਟਲੇ ਭੇਜਿਆ ਸੀ ਉਹ ਉਹਦੇ ਵਿਸਤਾਰ ਦੱਸੇ ਤੇ ਫੇਰ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਵੀ ਚੱਲ ਤੂੰ ਅਖੀਰ ਤੇ ਆ ਕੇ ਸੱਚ ਤਾਂ ਬੋਲਿਆ।
ਕਿਉਂਕਿ ਭ੍ਰਿਸ਼ਟ ਤਾਂ ਹੁਣ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇਹ ਜਿਹੜੇ ਇਹਨਾਂ ਨੇ ਬੜਾ ਵੱਡਾ ਭ੍ਰਿਸ਼ਟਾਚਾਰ ਕੀਤਾ।
ਨਹੀਂ ਨਹੀਂ, ਉਹਦਾ ਉਹਦਾ ਪੂਰਾ ਜਵਾਬ ਇਹ ਹੈ, ਵੈਸੇ ਤਾਂ ਦੇ ਤਾਂ ਮੈਂ ਤਾਂ ਘੱਟ ਹੀ ਬੋਲਦਾ ਹੁੰਦਾ, ਤੁਹਾਨੂੰ ਪਤਾ ਹੈ।
ਉੱਥੇ ਆਪਣੇ ਉਹਦੇ ਐਮਐਲਏ ਨੇ ਕਹਿ ਦਿੱਤਾ ਕੋਈ ਵੱਡੀ ਗੱਲ ਨਹੀਂ।
ਉਹਦਾ ਪੂਰਾ ਜਵਾਬ ਬੇਟਾ ਇਹ ਹੈ ਕਿ ਇੱਕ ਤਾਂ ਸੱਚ ਉਹਨੇ ਦੱਸਤਾ, ਦੂਜਾ ਸੱਚ ਜੇ ਮਲੇਰਕੋਟਲਾ ਦੱਸਦੇ ਤਾਂ ਬਹੁਤ ਭਲਾ ਪੰਜਾਬ ਦਾ ਹੋ ਜੇ, ਤੇ ਅਸੀਂ ਵੀ ਹੱਥ ਬੰਨ੍ਹਦੇ ਆ, ਮੇਰੇ ਖਿਆਲ ਉਹਦੀ ਉਹਨੂੰ ਸਨਮਾਨ ਕਰਾਂਗੇ ਜਿਹੜੀ ਅਦਾਲਤ 'ਚ ਕੈਦ ਹੋਈ ਆ ਵੀ ਨੱਬੇ ਲੱਖ ਰੁਪਈਆ ਆਇਆ, ਕਿਹਨੇ ਦਿੱਤਾ, ਕਿਉਂ ਆਇਆ, ਕਿਉਂ ਬੇਅਦਬੀਆਂ ਸ਼ੁਰੂ ਹੋਈਆਂ, ਉਹ ਵੀ ਦੱਸ ਦਿਓ। ਤਾਂ ਹੁਣ ਅਦਾਲਤ ਨੇ ਫੈਸਲਾ ਕਰਤਾ। ਇਸ ਕਰਕੇ ਤੁਹਾਡੇ ਸਵਾਲ ਦੇ ਜਵਾਬ 'ਚ ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਕਾਕਾ ਉਹ ਵੀ ਦੱਸ ਦੇ। ਧੰਨਵਾਦ।
ਭੁੱਲਰ ਸਾਹਿਬ ਭੁੱਲਰ ਸਾਹਿਬ ਪਰਮਜੀਤ ਸਰਨਾ ਹੋਰਾਂ ਨੇ ਅ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਰਥਨ ਕੀਤਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕਿਤੇ ਪੜ੍ਹਿਆ ਨਹੀਂ,
ਇੱਕ ਇੱਕ ਸੀਐਮ ਰਿਹਾਇਸ਼ ਤੇ ਕੱਲ੍ਹ ਜਿਹੜੀ ਰੇਡ ਹੋਈ ਹੈ ਤੇ ਇੱਕ ਜਿਹੜੀ ਅੰਦਰੋਂ ਸ਼ਰਾਬ ਫੜੀ ਜਾ ਰਹੀ ਹੈ, ਜਿਹੜੀਆਂ ਫੋਟੋ ਵਾਇਰਲ ਹੋ ਰਹੀ ਪੰਜਾਬ ਦੀ ਦਾਰੂ ਉੱਥੇ ਫੜੀ ਜਾ ਰਹੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਿਤੇ ਪੜ੍ਹਿਆ ਨਹੀਂ। ਮੇਰੀ ਉਹ ਕਾਪੀ ਕਿਤਾਬ
ਦੇਖੋ, ਗੱਲ ਇਹ ਹੈ ਕਿ
ਲੈ ਲਈ ਛੁੱਟੀ, ਲੈ ਲਈ ਛੁੱਟੀ।
ਇਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਦੱਸਣਾ ਚਾਹੀਦਾ ਕਿ ਕੱਲ ਉਹਨਾਂ ਨੇ ਰੇਡ ਕੀਤਾ ਤੇ ਉੱਥੇ ਜਿਹੜਾ ਕੀ ਕੁਝ ਮਿਲਿਆ। ਹਾਲੇ ਤੱਕ ਇਲੈਕਸ਼ਨ ਕਮਿਸ਼ਨ ਨੇ ਉਹਦੀ ਕੋਈ ਡਿਟੇਲ ਸਾਂਝੀ ਨਹੀਂ ਕੀਤੀ। ਪਰ ਇਹ ਜਿਹੜੀਆਂ ਚੀਜ਼ਾਂ ਸਾਬਤ ਹੋ ਰਹੀਆਂ, ਸਾਡਾ ਤੇ ਇਹ ਨਾਮ ਬਦਨਾਮੀ ਕਰ ਰਹੇ ਦਿੱਲੀ ਜਾ ਕੇ। ਕੰਮ ਸਾਡਾ ਖਰਾਬ ਹੋ ਰਿਹਾ, ਪੈਸਾ ਸਾਡਾ ਪੰਜਾਬ ਦਾ ਜਾ ਰਿਹਾ, ਤੇ ਨਵੀਆਂ ਹੁਣ ਖਬਰਾਂ ਕਿ ਸ਼ਰਾਬ ਵੀ ਪੰਜਾਬ ਦੀ ਉੱਥੇ ਜਾ ਰਹੀ ਹੈ।
ਵੈਸੇ ਕਿਸੇ ਸੀਐਮ ਤੇ ਇਦਾਂ ਰੇਡ ਕਰਨੀ, ਉਹ ਵੀ ਆਪਣੇ ਆਪ 'ਚ ਨੈਤਿਕ ਤੌਰ ਤੇ ਗਲਤੀ ਆ।
ਸੀਐਮ ਕੀ, ਪ੍ਰਾਈਮ ਮਿਨਿਸਟਰ ਕੀ, ਜੇ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਪੈਸੇ ਦੀ ਦੁਰਵਰਤੋਂ ਕਿਸੇ ਦੇ ਘਰ 'ਚ ਹੁੰਦੀ ਹੈ ਤਾਂ ਕਿਸੇ ਦੇ ਵੀ ਹੋ ਸਕੇ। ਸੀਐਮ ਕੋਈ ਇਮਿਊਨ ਤਾਂ ਨਹੀਂ ਹੈਗਾ।
ਉਹ ਕਹਿੰਦੇ ਕੁਝ ਮਿਲਿਆ ਨਹੀਂ ਜੀ, ਕੁਝ ਨਹੀਂ ਮਿਲਿਆ ਕਹਿੰਦੇ।
ਹੈਂ, ਨਹੀਂ, ਉਹ ਤਾਂ ਕਹਿੰਦੇ ਵੀ ਜੰਦਰੇ ਵੀ ਲੱਗੇ ਸੀ ਉੱਥੇ। ਹੁਣ ਇਹ ਤਾਂ ਇਲੈਕਸ਼ਨ ਕਮਿਸ਼ਨ ਰਿਪੋਰਟ ਜਾਰੀ ਹੋਏਗੀ, ਫਿਰ ਹੀ ਪਤਾ ਲੱਗੇਗਾ ਵੀ ਉੱਥੇ ਕੀ ਹੈ।
ਸੀਐਮ ਤਾਂ ਕਹਿ ਰਹੇ ਪੰਜਾਬੀ ਨੂੰ ਬਦਨਾਮ ਕੀਤਾ।